ਕੱਲ੍ਹ ਅਸੀਂ ਕਰੀ ਜੀ ਸ਼ਾਪਿੰਗ। ਸ਼ਾਪਿੰਗ ਕਰਨ ਵਾਸਤੇ ਅਸੀਂ ਗਏ ਸੀ ਬਟਾਲੇ ਅਤੇ ਸੁਪ੍ਰੀਤ ਦਾ ਕੁਛ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣ ਵਾਲਾ ਸੀ ਜ਼ਰੂਰੀ, ਇਸ ਕਰਕੇ ਸੁਪ੍ਰੀਤ ਅਤੇ ਮੈਂ ਸ਼ਾਪਿੰਗ ਕਰਨ ਗਏ। ਅਤੇ ਸੁਪ੍ਰੀਤ ਇੱਧਰ ਆਪਦੇ ਖਾਣ ਪੀਣ ਦੇ ਸਮਾਨ 'ਤੇ ਲੱਗੀ ਸੀਗੀ ਅਤੇ ਸੁਪ੍ਰੀਤ ਸਮਾਨ ਇਕੱਠਾ ਕਰੀ ਜਾਂਦੀ ਸੀ ਆਪਦਾ, ਮੈਂ ਆਹ ਵੀ ਲੈਣਾ, ਆਹ ਵੀ ਲੈਣਾ। ਅਤੇ ਆਹ ਵੇਖੋ ਜੀ, ਇਹ ਇੱਧਰ ਭਰੀ ਬੈਠੀ ਹੈ ਸਮਾਨ ਦੇ ਨਾਲ ਆਪਦੀ ਟੋਕਰੀ ਜੀ। ਅਤੇ ਇਹਨੂੰ ਐ ਸੀ ਵੀ ਮੈਂ ਸਮਾਨ ਇਕੱਠਾ, ਚੱਕੀ ਇਹਦੇ ਕੋਲ ਜਾਣ ਨਹੀਂ ਦਈ ਅਤੇ ਇਹਦਾ ਧਿਆਨ ਅਜੇ ਵੀ ਸਮਾਨ 'ਚ ਹੀ ਸੀਗਾ ਵੀ ਮੈਂ ਆਹ ਵੀ ਸਮਾਨ ਲੈਣਾ, ਮੈਂ ਉਹ ਵੀ ਲੈਣਾ। ਹਰੇਕ ਚੀਜ਼ ਨੂੰ ਹੱਥ ਪਾਉਂਦੀ ਸੀ, ਹਰੇਕ ਚੀਜ਼ ਨੂੰ। ਅਤੇ ਹੁਣ ਕਹਿੰਦੀ ਸੀ ਇੱਥੇ ਇਹਦੇ ਨਾ ਫੇਵਰਟ ਚੋਕੋ ਪਾਈ ਦੇ ਬਾਕਸ ਪਏ ਸੀ, ਇਹਨੂੰ ਐ ਵੀ ਮੈਨੂੰ ਚੋਕੋ ਪਾਈ ਖਰੀਦ ਕੇ ਦਿਓ। ਅਤੇ ਸਮੈਲ ਲੈ ਲੈ ਕੇ ਚੈੱਕ ਕਰਦੀ ਸੀ ਚੀਜ਼ਾਂ ਨੂੰ। ਅਤੇ ਮੈਂ ਇਹਨੂੰ ਇੱਥੇ ਐਂ ਕਹਿ ਤਾ ਵੀ ਸੁਪ੍ਰੀਤ, ਇੰਨੇ ਪੈਸੇ ਤਾਂ ਮੇਰੇ ਕੋਲ ਹੈ ਨਹੀਂ ਹੈ ਜਿੰਨਾ ਸਮਾਨ ਤੂੰ ਖਰੀਦਦੀ ਪਈ ਹੈ, ਕਿਉਂਕਿ ਹੋਰ ਵੀ ਸਮਾਨ ਅਸੀਂ ਬਹੁਤ ਅਜੇ ਲੈਣ ਵਾਲਾ ਸੀ ਸਾਡਾ। ਪਹਿਲੀਆਂ 'ਚ ਹੀ ਇਹਨੇ ਮੈਨੂੰ ਖਾਣ ਪੀਣ ਵਾਲੇ ਲੈ ਕੇ ਆਈ ਥਾਂ 'ਤੇ ਵੀ ਛੇਤੀ ਖਾਣ ਪੀਣ ਵਾਲੇ ਥਾਂ 'ਤੇ ਚੱਲੀਏ। ਇੱਥੇ ਮੇਰੇ ਨਾਲ ਗੁੱਸੇ ਹੋ ਗਈ ਇਸ ਗੱਲੋਂ ਵੀ ਹਾਂ ਹਾਂ, ਮੈਨੂੰ ਤੂੰ ਇਸ ਤਰ੍ਹਾਂ ਕਿਉਂ ਬੋਲਦਾ ਵੀ ਪੈਸੇ ਥੋੜ੍ਹੇ ਨੇ ਅਤੇ ਸਮਾਨ ਵੀ ਇੰਨਾ ਕੁ ਹੀ ਲੈਣਾ। ਅਤੇ ਅਜੇ ਭਰੀ ਬੈਠੀ ਸੀ ਆਪਦੀ ਟੋਕਰੀ ਜੀ ਸਮਾਨ ਨਾਲ, ਖਾਣ ਪੀਣ ਵਾਲੇ ਨਾਲ, ਖਾਲੀ ਖਾਣ ਪੀਣ ਵਾਲਾ ਸਮਾਨ ਇਹਦੇ ਵਿੱਚ ਇਹਦਾ। ਅਤੇ ਫਿਰ ਵੀ ਮੇਰੇ ਨਾਲ ਮੂੰਹ ਬਣਾ ਲਿਆ ਕਿ ਤੂੰ ਮੈਨੂੰ ਇਸ ਤਰ੍ਹਾਂ ਕਿਉਂ ਕਹਿ ਦਿੱਤਾ। ਫਿਰ ਕਹਿੰਦੀ ਮੈਂ ਜੂਸ ਲੈਣਾ ਸੀ, ਫਿਰ ਜੂਸ ਦੇਖਣ ਲੱਗ ਪਈ ਵੀ ਜੇ ਛੋਟੀਆਂ ਬੋਤਲਾਂ ਸਾਨੂੰ ਜੂਸ ਦੀਆਂ ਮਿਲ ਜਾਣ ਕਿ ਪੀਣ ਵਾਲੀਆਂ, ਪਰ ਉਹ ਮਿਲੀਆਂ ਨਹੀਂ ਸਾਨੂੰ ਕਿਉਂਕਿ ਵੱਡੀਆਂ ਹੀ ਬੋਤਲਾਂ ਸੀਗੀਆਂ। ਅਤੇ ਇੱਧਰ ਅਸੀਂ ਹੋਰ ਸਮਾਨ ਦੇਖਣ ਲੱਗ ਪਏ, ਸ਼ਾਇਦ ਘਰ ਵਾਸਤੇ ਹੋਰ ਸਮਾਨ ਸਾਨੂੰ ਚੇਤੇ ਆ ਜਾਏ, ਕੋਈ ਭੁੱਲ ਜਾਈਦਾ ਨਾ ਸਮਾਨ, ਜਦੋਂ ਘਰੇ ਆਉਂਦੇ ਉਦੋਂ ਸਾਨੂੰ ਚੇਤਾ ਆਉਂਦਾ ਸੀ ਆਹ ਚੀਜ਼ ਲਿਆਉਣ ਵਾਲੀ ਪਈ ਸੀ ਸਾਡੀ। ਅਤੇ ਇਸ ਕਰਕੇ ਅਸੀਂ ਇੱਧਰ ਉੱਧਰ ਸਾਰੇ ਦੇਖਦੇ ਸੀ ਵੀ ਸਮਾਨ ਰਹਿ ਨਾ ਜਾਵੇ, ਫਿਰ ਘਰ ਜਾ ਕੇ ਸਾਨੂੰ ਚੇਤਾ ਆਊਗਾ। ਫਿਰ ਅਸੀਂ ਚਲੇ ਗਏ ਜੀ ਨੀਚੇ। ਨੀਚੇ ਥੋੜ੍ਹੀ ਜਿਹੀ ਅਸੀਂ ਕੱਪੜਿਆਂ ਦੀ ਸ਼ਾਪਿੰਗ ਕਰਨੀ ਸੀਗੀ, ਕਿਉਂਕਿ ਮਾਲ 'ਚ ਅਸੀਂ ਤਾਂ ਹੀ ਗਏ ਸੀ ਵੀ ਅਸੀਂ ਥੋੜ੍ਹੇ ਜਿਹੇ ਉੱਥੋਂ ਕੱਪੜੇ ਲੈ ਕੇ ਆਉਣੇ ਸੀਗੇ। ਨਵਾਂ ਸਟੋਕ ਆਇਆ ਸੀਗਾ, ਇਸ ਕਰਕੇ ਕਿਹਾ ਦੇਖ ਕੇ ਆਉਂਦੇ ਹਾਂ ਗਰਮੀਆਂ ਵਾਲਾ ਸਟੋਕ ਵੀ ਲੈ ਕੇ ਵੀ ਆਉਣੇ ਸੀਗੇ।